ਚੜ੍ਹਦੇ ਪੰਜਾਬ ਨਾਲੋਂ ਬਾਈ ਇਉਂ ਆ ਜੀ, ਇਹ ਮੈਨੂੰ ਲੱਗਦਾ ਇਹਨੂੰ ਦੋ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ, ਦੋ ਕਹਿ ਲਈਏ ਆਪਾਂ ਅੱਖਾਂ ਨਾਲ ਇਹਨੂੰ ਦੇਖ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ। ਇੱਕ ਤਾਂ ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਤਰੱਕੀ ਦੀ, ਜਾਂ ਅਸੀਂ ਗਾਂਹ ਬਹੁਤ ਵੱਧ ਗਏ ਹਾਂ, ਉਸ ਹਿਸਾਬ ਨਾਲ ਤਾਂ ਜੇ ਤੁਸੀਂ ਦੇਖੋਗੇ ਜਿਹੜਾ ਰਹਿਣ ਸਹਿਣ ਵੀ ਤੇ ਜਿਹੜੀ ਜ਼ਮੀਨੀਕਰਨ ਵੀ, ਉਹ ਸਾਰਾ 20 ਕੁ ਸਾਲ ਜਿਵੇਂ ਆਪਾਂ ਕਹਿ ਦਈਏ ਪਿੱਛੇ ਕਹਿ ਸਕਦੇ ਹਾਂ। ਪਰ ਜਿਵੇਂ ਮੈਂ ਮਹਿਸੂਸ ਕਰਦਾ ਵੀ ਉਹ 20 ਕੁ ਸਾਲ ਪਹਿਲਾਂ ਵਾਲਾ, ਜਿਵੇਂ ਸਾਡੇ ਬਜ਼ੁਰਗ ਗੱਲਾਂ ਕਰਦੇ ਨੇ, ਯਾਰ ਉਦੋਂ ਪ੍ਰਾਹੁਣੇ ਆਏ ਦਾ ਸਾਰੇ ਚਾਅ ਕਰਦੇ ਸੀ, ਉਦੋਂ ਇਕੱਠੇ ਬਹਿੰਦੇ ਸੀ, ਉਦੋਂ ਬਾਣਾਂ 'ਚੋਂ ਦਰਖਤ ਨਹੀਂ ਪੱਟੇ ਸੀ, ਅਸੀਂ ਹੁਣ ਟੱਕ ਬਣਾ ਲਏ ਜਿਹੜੇ। ਤਾਂ ਉਹ ਜਿਹੜੀਆਂ ਆਪਾਂ ਗੱਲਾਂ ਬਜ਼ੁਰਗਾਂ ਤੋਂ ਸੁਣਦੇ ਹਾਂ 90 ਦੇ ਦੌਰ ਦੀਆਂ, ਤਾਂ ਉਸ ਤਰ੍ਹਾਂ ਨਾਲ ਉਹ ਉਵੇਂ ਨੇ, ਸਾਦੇ ਨੇ। ਉਹਨਾਂ ਦੇ ਬਾਣਾਂ ਦੇ ਵਿੱਚ ਦਰਖਤ ਖੜ੍ਹੇ ਨੇ, ਬਾਣ ਉੱਚੇ ਨੀਵੇਂ ਨੇ। ਜਿਹੜੇ ਘਰ ਜ਼ਿਆਦਾ ਖੇਤੀ ਕਰਦੇ ਨੇ, ਉਹ ਵੱਧ ਪਸ਼ੂ ਵੀ ਰੱਖਦੇ ਨੇ। ਜਿਹਦੇ ਕੋਲੇ 50 ਕਿੱਲਿਆਂ ਤੋਂ ਵੱਧ ਖੇਤੀ ਹੈ, ਉਹਦੇ ਕੋਲੇ 40 ਮੱਝਾਂ ਵੀ ਹੈ। ਤਾਂ ਕਰਜ਼ੇ ਨੂੰ ਥੋੜ੍ਹਾ ਜਿਹਾ ਹਜੇ ਡਰਦੇ ਨੇ ਲੈਣ ਤੋਂ। ਇਹ ਨਹੀਂ ਵੀ ਬਿਲਕੁਲ ਹੀ ਨਹੀਂ, ਖੁਦਕੁਸ਼ੀਆਂ ਉੱਥੇ ਹੈਗੀਆਂ ਨੇ, ਕਿਸਾਨੀ ਦਾ ਉੱਥੇ ਵੀ ਝਮੇਲਾ ਜਿਹੜਾ ਗੌਰਮੈਂਟ ਨਾਲ ਚੱਲਦਾ ਰਹਿੰਦਾ, ਪਰ ਸਾਡੇ ਨਾਲੋਂ ਜਿਹੜਾ ਆਮ ਪਰਿਵਾਰਾਂ ਦਾ ਜੀਵਨ ਆ, ਉਹ ਕਰਜ਼ੇ ਪੱਖ ਤੋਂ ਉਹ ਸੌਖਾ। ਉਹ ਇਹ ਆ ਵੀ ਹਜੇ ਕੋਠੀਆਂ ਨਹੀਂ ਹੈ, ਬਰਾਂਡਿਆਂ ਵਾਲੇ ਘਰ ਨੇ। ਬਸ ਉਹ ਦੋ ਤਰ੍ਹਾਂ ਦਾ ਇਹ ਫਰਕ ਹੈ। ਜੇ ਆਪਾਂ ਨੂੰ ਕਹਿ ਲਈਏ ਤਰੱਕੀ ਵਾਲੇ ਪੱਖ ਤੋਂ ਤਾਂ ਗਿਣ ਲਓ, ਤਾਂ ਫਿਰ ਆਪਾਂ ਇਹੀ ਕਹਿੰਦੇ ਆ ਵੀ ਉਹ ਪਿੱਛੇ ਰਹਿ ਗਏ। ਤਾਂ ਮੈਨੂੰ ਲੱਗਦਾ ਪਰ ਉਹ ਥੋੜ੍ਹੇ ਜਿਹੇ ਸਾਦੇ ਤੇ ਸੁਖਾਲੇ ਜਿਉਂ ਰਹੇ ਨੇ।